ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਸੋਹਣੀ, ਬਹੁਤ ਹੀ ਪਿਆਰੀ ਜਿਹੀ ਲੈ ਕੇ ਆਏ ਹਾਂ ਤੇ ਇਹ ਸਾਰੇ ਸੂਟ ਜਾਣੀ ਕਿ ਇੰਨੇ ਜ਼ਿਆਦਾ ਡਿਮਾਂਡ ਦੇ ਵਿੱਚ ਆ। ਕਾਟਨ ਤਾਂ ਆਪਣੀ ਰੈਗੂਲਰ ਚੱਲ ਹੀ ਰਹੀ ਆ ਤੇ ਨਾਲ ਆਪਾਂ ਜਿਹੜੀ ਵਧੀਆ ਵਾਲੀ ਮੁਢਾਲ ਆ, ਉਹ ਵੀ ਲੈ ਕੇ ਆਈ ਆ, ਠੀਕ ਹੈ ਜੀ। ਅੱਜ ਆਪਾਂ ਇਹ ਸਾਰਾ ਸਟਾਕ ਕਲੀਅਰ ਦੇ ਉੱਪਰ ਲਗਾ ਦਿੱਤੀ ਆ ਸੇਲ, ਬਿਲਕੁਲ ਸਟਾਕ ਕਲੀਅਰ ਆਪਾਂ ਕਰ ਰਹੇ ਆ ਇਹ ਸੂਟਾਂ ਦਾ। ਸੋ ਜਿਨ੍ਹਾਂ ਨੇ ਵੀ ਇਹਨਾਂ ਦੇ ਬੈਨੀਫਿਟ ਲੈਣੇ ਆ, ਬਸ ਫਟਾਫਟ ਲੈ ਲਿਓ। ਇਹ ਤੋਂ ਬਾਅਦ ਆਪਾਂ ਇਹ ਸਟਾਕ ਨਹੀਂ ਸ਼ਾਇਦ ਆਵੇ ਹਨਾ, ਨਾ ਇਹਦੇ ਪ੍ਰਿੰਟ ਆਉਣ, ਕਿਉਂਕਿ ਪਿੱਛੇ ਵੀ ਕਾਫੀ ਦੁਪੱਟਿਆਂ ਵਗੈਰਾ ਦੀ ਸਾਰੀ ਹੋ ਚੁੱਕੀ ਆ ਸਟਾਰਟਿੰਗ ਪ੍ਰਿੰਟਿੰਗ। ਜਿਹੜੀਆਂ ਵੀ ਭੈਣਾਂ ਨੂੰ ਚਾਹੀਦੀ ਆ, ਯਾਨੀ ਕਿ ਲਾਸਟ ਸਟਾਕ ਆ ਤੇ ਬਿਲਕੁਲ ਹੀ ਜਾਇਜ਼ ਰੇਟਾਂ ਦੇ ਆ, 650, 700 ਵਾਲੇ ਸਾਰੇ ਸੂਟ ਨੇ ਇਹ। ਪੂਰੇ ਵਧੀਆ ਮੁਢਾਲ ਆ, ਪੂਰੀ ਵਧੀਆ ਐਕਸਪੋਰਟ ਦੀ ਕਾਟਨ ਆ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ, ਫਟਾਫਟ ਲੈ ਲਿਓ ਸਕਰੀਨਸ਼ਾਟ ਤੇ ਕਰ ਦਿਓ ਆਰਡਰ। ਹੁਣ ਤੱਕ ਜਿੰਨੇ ਵੀ ਸੂਟ ਸੇਲ ਹੋਇਆ, 650 ਦੇ ਵਿੱਚ ਹੀ ਹੋਇਆ, ਪਰ ਅੱਜ ਸਟਾਕ ਕਲੀਅਰ ਸੇਲ ਲਗਾ ਦਿੱਤੀ ਆ ਕਿਉਂਕਿ ਸਾਰੇ ਥਾਨ ਆਪਣੇ ਆਲਮੋਸਟ ਖਤਮ ਹੋ ਚੁੱਕੇ ਆ। ਜਸਟ ਸਿੰਗਲ ਸਿੰਗਲ ਪੀਸ ਇਹਨਾਂ ਦੇ ਅਵੇਲੇਬਲ ਨੇ, ਸਿੰਗਲ ਸਿੰਗਲ ਪੀਸ ਆਪਣੇ ਕੋਲ ਅਵੇਲੇਬਲ ਨੇ। ਸੋ ਲਾਸਟ ਵੀਡੀਓ ਆ, ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਹੋਏ, ਰੇਟ ਧਿਆਨ ਦੇ ਨਾਲ ਸੁਣ ਲਿਓ। ਜੇ ਤੁਸੀਂ ਇੱਕ ਸੂਟ ਕੋਈ ਵੀ ਬਾਏ ਕਰੋਗੇ, ਚਾਹੇ ਤੁਸੀਂ ਤਾਂ ਮੁਢਾਲ ਦਾ ਲੈਣਾ, ਵਧੀਆ ਵਾਲੀ ਰਿਓਨ ਆ ਇਹ, ਆਮ ਰਿਓਨ ਨਹੀਂ ਜਿਹੜੀ 250 300 ਨੂੰ ਮਿਲਦੀ ਆ, ਵਧੀਆ ਵਾਲੀ ਰਿਓਨ ਆ, ਵਧੀਆ ਵਾਲੀ ਐਕਸਪੋਰਟ ਦੀ ਕਾਟਨ ਆ ਜੀ। ਜੇ ਤੁਸੀਂ ਸਿੰਗਲ ਸੂਟ ਲੈਂਦੇ ਹੋ ਤਾਂ 580 ਦਾ ਤੁਹਾਨੂੰ ਪਊਗਾ। ਪਲੀਜ਼ ਧਿਆਨ ਨਾਲ ਸੁਣ ਲਿਓ, 580 ਰੁਪਏ ਦਾ ਸਿੰਗਲ ਸੂਟ ਪਊਗਾ। ਜੇ ਤੁਸੀਂ ਦੋ ਸੂਟ ਬਾਏ ਕਰੋਗੇ ਤਾਂ 1100 ਦੇ ਦੋ ਸੂਟ ਮਿਲਣਗੇ ਤੁਹਾਨੂੰ, ਠੀਕ ਹੈ ਜੀ। 1100 ਦੇ ਦੋ ਸੂਟ ਰਹਿਣਗੇ, ਸਿੰਗਲ ਸੂਟ ਰਹੂਗਾ 580 ਦਾ। ਸੋ ਧਿਆਨ ਦੇ ਨਾਲ, ਵੀਡੀਓ ਤੇ ਰੇਟ 580 ਚੱਲੂਗਾ, ਪਰ ਦੋ ਸੂਟਾਂ ਤੇ ਹੋਰ ਤੁਹਾਡਾ ਫਾਇਦਾ ਹੋ ਜਾਊਗਾ। 1100 ਦੇ ਦੋ ਸੂਟ ਤੁਹਾਨੂੰ ਮਿਲ ਜਾਣਗੇ। ਜਿਹੜੇ ਮਰਜ਼ੀ ਯਾਨੀ ਪ੍ਰਿੰਟ ਤੁਸੀਂ ਆਪਣੇ ਫਟਾਫਟ ਪਿਕ ਕਰਨੇ ਆ। ਆਲ ਓਵਰ ਵੀ ਹੈ ਇਹਦੇ ਵਿੱਚ, ਮੈਚਿੰਗ ਵੀ ਨੇ ਤੇ ਆਲ ਓਵਰ ਇਹਦੇ ਵਿੱਚ ਮੁਢਾਲ ਵੀ ਹੈ, ਠੀਕ ਹੈ ਜੀ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗੀ। ਤੇ ਲਓ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੇ ਸਾਰੇ ਸੂਟ, ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ। ਪ੍ਰਿੰਟਿੰਗ ਚੈੱਕ ਕਰ ਲਓ, ਪ੍ਰਿੰਟਿੰਗ ਬਹੁਤ ਜ਼ਿਆਦਾ ਵਾ, ਬਟ ਇਹ ਲਾਸਟ ਆ, ਇਹ ਤੋਂ ਬਾਅਦ ਨਹੀਂ ਆਪਣੇ ਕੋਲ ਕੋਈ ਪ੍ਰਿੰਟ ਨਹੀਂ, ਕੁਝ ਨਹੀਂ ਹੈਗਾ, ਲਾਸਟ ਪ੍ਰਿੰਟ ਨੇ ਇਹ, ਠੀਕ ਹੈ ਜੀ। ਬਸ ਫਟਾਫਟ ਜਿਨ੍ਹਾਂ ਨੇ ਫਾਇਦੇ ਲੈਣੇ ਆ ਉਹ ਲੈ ਲਿਓ। ਇਸ ਤੋਂ ਬਾਅਦ ਪ੍ਰਿੰਟਾਂ ਦੇ ਲਈ ਨਾ ਕਿਹੋ ਵੀ ਪ੍ਰਿੰਟਿੰਗ ਲੈ ਕੇ ਆਓ, ਕਿਉਂਕਿ ਪ੍ਰਿੰਟ ਆਉਣ ਨਾ, ਕਿਉਂਕਿ ਪਿੱਛੋਂ ਵੀ ਪ੍ਰਿੰਟਿੰਗ ਤਾਂ ਲਗਾਤਾਰ ਆਉਂਦੀ ਆ, ਬਟ ਛਾਂਟ ਕੇ ਲਿਆਉਣੇ ਪੈਂਦੇ ਆ। ਹਰ ਤਰ੍ਹਾਂ ਦੀ ਪ੍ਰਿੰਟਿੰਗ ਵੀ ਨਹੀਂ ਚੱਕ ਸਕਦੇ ਹੈਗੇ। ਕੋਸ਼ਿਸ਼ ਕਰੀਦੀ ਹੈ ਕਿ ਸੋਹਣੇ ਤੋਂ ਸੋਹਣੇ ਪ੍ਰਿੰਟ ਚੱਕੀਏ, ਆਮ ਜਿਹੇ ਪ੍ਰਿੰਟ ਨਾ ਲੈ ਕੇ ਆਈਏ। ਜਿਵੇਂ ਹੁਣ ਮੈਂ ਪਹਿਲਾਂ ਜਿਹੜੇ ਸੂਟ ਖੋਲ੍ਹਣ ਲੱਗੀ ਆ, ਪਿਓਰ ਮੋਡਾਲ ਦੇ ਉੱਪਰ ਖੋਲ੍ਹਣ ਲੱਗੀ ਆ, ਠੀਕ ਹੈ ਜੀ। ਪਿਓਰ ਮੋਡਾਲ ਦੇ ਇਹ ਸੂਟ ਰਹਿਣਗੇ।
ਆ ਲਓ ਜੀ, ਨੰਬਰ ਰਹੂਗਾ ਜੀ 1। ਫਟਾਫਟ ਪਿਕ ਕਰਨੇ ਆ ਜਿਹੜਾ ਵੀ ਸੂਟ ਪਸੰਦ ਆਊਗਾ, ਜਿਹੜਾ ਵੀ ਪ੍ਰਿੰਟ ਪਸੰਦ ਆਊਗਾ। ਪੂਰੀ ਪ੍ਰੋਪਰ ਇਹਨਾਂ ਦੀ ਕੱਟ ਰਹੂਗੀ। ਇਹ 5 ਮੀਟਰ ਦੇ ਬਰਾਬਰ ਕੱਟ ਹੁੰਦੀ ਆ। ਬਹੁਤ ਭੈਣਾਂ ਤੱਕ ਪਹੁੰਚਦੇ ਆ, ਫਿਰ ਉਹ ਮਿਣਨ ਲੱਗ ਜਾਂਦੀ ਆ। ਮਿਣ ਕੇ ਕਹਿੰਦੀ ਤਾਂ 3.5 ਹੀ ਨਿਕਲੀ ਆ। 3.5 ਇਸ ਲਈ ਆ ਕਿਉਂਕਿ ਇਹ ਵੱਡੇ ਪਣੇ ਨੇ ਪੂਰੇ, ਅੱਜ ਇਹਨਾਂ ਦੇ ਬਹੁਤ ਵੱਡੇ ਨੇ, ਪੂਰੇ ਵਧੀਆ ਨੇ। ਸੂਟ ਨਾ ਬਣਿਆ ਤਾਂ ਸਾਡਾ ਜੀ ਸੂਟ ਇਹ, ਠੀਕ ਹੈ ਜੀ। ਤਿੰਨ ਕੱਟਾਂ ਇਹਨਾਂ ਦੀ, ਜੇ ਆਮ ਤੁਸੀਂ ਥਾਨ ਚੋਂ ਕਿਤੋਂ ਵੀ ਕਟਵਾਓਗੇ ਨਾ, ਅਗਲਾ ਤਿੰਨ ਲੇਅਰਾਂ ਕੱਟ ਕੇ ਦਿੰਦਾ। ਅਸੀਂ ਚਾਰ ਕਟਵਾਈਆਂ ਹੋਈਆਂ ਨੇ, ਜਾਣੀ ਕਿ 5 ਤੋਂ ਵੀ ਪਲੱਸ ਜਾਂਦਾ ਕੱਪੜਾ। ਜਿੰਨੇ ਮਰਜ਼ੀ ਤੁਸੀਂ ਹੈਵੀ ਹੋ, ਜਿੰਨੇ ਮਰਜ਼ੀ ਲੰਬੇ ਹੋ, ਤੁਹਾਡਾ ਸੂਟ ਆਰਾਮ ਦੇ ਨਾਲ ਬਣੂਗਾ ਇਹ। ਚਾਹੇ ਤੁਸੀਂ ਕੋਈ ਡਰੈਸ ਵੀ ਬਣਾਉਣੀ ਆ ਤਾਂ ਵੀ ਆਰਾਮ ਦੇ ਨਾਲ ਬਣੂਗੀ। ਆ ਲਓ ਜੀ, ਨੈਕਸਟ ਵਾਲਾ ਡਿਜ਼ਾਈਨ ਚੈੱਕ ਕਰ ਲਓ। ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਪ੍ਰਿੰਟ ਆ। ਕਲਰ ਇੰਨੇ ਸੋਹਣੇ ਸੋਹਣੇ ਆਉਣਗੇ, ਪ੍ਰਿੰਟਿੰਗ ਇੰਨੀ ਵਧੀਆ ਵਧੀਆ ਆਊਗੀ। ਨੰਬਰ ਰਹੂਗਾ ਜੀ 2। ਆ ਲਓ ਜੀ, ਜਿਹੜਾ ਵੀ ਪ੍ਰਿੰਟ ਪਸੰਦ ਆਈ ਜਾਊਗਾ। ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਜਿਓਮੈਟ੍ਰੀਕਲ ਜਿਹਾ ਪ੍ਰਿੰਟ ਆ। ਨੰਬਰ ਰਹੂਗਾ ਜੀ 3। ਨੈਕਸਟ ਪ੍ਰਿੰਟ ਆ ਰਿਹਾ ਇਹਦੇ ਵਿੱਚ ਜੈਪੁਰੀ ਮਸਟਰਡ ਸ਼ੇਡ ਦੇ ਉੱਪਰ। ਆ ਲਓ ਜੀ, ਸ਼ੇਡ ਰਹੂਗਾ ਮਸਟਰਡ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ, ਸਾਰਾ ਜੈਪੁਰੀ ਪ੍ਰਿੰਟ ਰਹੂਗਾ। ਨੰਬਰ ਰਹੂਗਾ ਜੀ 4। 4 ਨੰਬਰ ਸੂਟ ਰਹੂਗਾ। ਸੂਟ ਦਾ ਪ੍ਰਾਈਸ ਹੈਗਾ 580, 1100 ਦੇ ਦੋ ਸੂਟ। ਫਟਾਫਟ ਪਿਕ ਕਰਨੇ ਆ, ਨਾਲ ਦੀ ਨਾਲ ਪੇਮੈਂਟ ਕਰਨੀ ਆ। ਮੇਰੇ ਮੈਸੇਜ ਦੀ ਵੇਟ ਨਾ ਕਰਿਆ ਕਰੋ। ਜਿਹੜੀਆਂ ਭੈਣਾਂ ਉਹ ਕਰਦੀਆਂ ਨੇ, ਨਾਲ ਦੀ ਨਾਲ ਆਪਦੀ ਪੇਮੈਂਟ ਕਰਕੇ ਨਾਲ ਦੀ ਨਾਲ ਡਨ ਕਰਵਾਈ ਚੱਲਿਓ ਪਲੀਜ਼। ਜਦੋਂ ਤੁਹਾਨੂੰ ਅਵੇਲੇਬਲ ਦਾ ਮੈਸੇਜ ਆ ਜਾਂਦਾ, ਨਾਲ ਦੀ ਨਾਲ ਆਪਣੀ ਪੇਮੈਂਟ ਡਨ ਕਰ ਦਿਆ ਕਰੋ। ਆ ਲਓ ਜੀ, ਬਲੈਕ ਕਲਰ ਦੇ ਉੱਪਰ ਇਹ ਵੀ ਬਹੁਤ ਪਿਆਰਾ, ਬਹੁਤ ਹੀ ਸੋਹਣਾ ਪ੍ਰਿੰਟ ਆ। ਨੰਬਰ ਰਹੂਗਾ 5। ਇਹ ਤਾਂ ਪਿਕਿਆ ਹੋਇਆ। ਆ ਲਓ ਜੀ, ਵਾਈਟ ਕਲਰ ਆ। ਦੇਖੋ, ਇਹ ਵੀ ਜਿਓਮੈਟ੍ਰੀਕਲ ਜਿਹੀ ਪ੍ਰਿੰਟਿੰਗ ਆ। ਪ੍ਰਿੰਟਿੰਗ ਚੈੱਕ ਕਰ ਲਓ ਕਿੰਨੀ ਪਿਆਰੀ ਆ, ਕਿੰਨੀ ਸੋਹਣੀ ਆ। ਬਹੁਤ ਸੋਹਣੀ, ਬਹੁਤ ਹੀ ਪਿਆਰੀ ਪ੍ਰਿੰਟਿੰਗ ਆ। ਇਹਦਾ ਨੰਬਰ ਰਹੂਗਾ ਜੀ 6। 6 ਨੰਬਰ ਇਹ ਸੂਟ ਰਹੂਗਾ। ਬਹੁਤ ਸੋਹਣਾ, ਬਹੁਤ ਹੀ ਪਿਆਰਾ। ਹਰੇਕ ਪ੍ਰਿੰਟ ਆਪਦੀ ਡਿਫਰੈਂਟ ਲੁੱਕ ਦੇ ਰਿਹਾ, ਡਿਫਰੈਂਟ ਤਰ੍ਹਾਂ ਦਾ ਪ੍ਰਿੰਟ ਆ ਰਿਹਾ। ਕੋਈ ਵੀ ਪ੍ਰਿੰਟ ਸੇਮ ਨਹੀਂ ਆਊਗਾ, ਕੋਈ ਵੀ ਕਲਰ ਸੇਮ ਨਹੀਂ ਆਊਗਾ। ਹਰੇਕ ਪ੍ਰਿੰਟ, ਹਰੇਕ ਡਿਜ਼ਾਈਨ ਅਲੱਗ-ਅਲੱਗ ਲੁੱਕ ਦੇ ਵਿੱਚ ਆ। ਨੰਬਰ ਰਹੂਗਾ ਜੀ 7। 7 ਨੰਬਰ ਸੂਟ ਰਹੂਗਾ। ਜਿਹੜੀਆਂ ਭੈਣਾਂ ਸਕਰੀਨਸ਼ਾਟ ਨਹੀਂ ਲੈ ਸਕਦੀਆਂ ਤਾਂ ਤੁਸੀਂ ਨੰਬਰਿੰਗ ਦੱਸਣੀ ਆ ਤੇ ਫਟਾਫਟ ਪਿਕ ਕਰਨੇ ਆ ਸੂਟ। ਆ ਲਓ ਜੀ, ਇਹ ਵੀ ਪ੍ਰਿੰਟ ਬਹੁਤ ਪਿਆਰਾ, ਬਹੁਤ ਸੋਹਣਾ, ਕਾਫੀ ਜਿਹੇ ਸ਼ੇਡ ਦੇ ਉੱਪਰ ਆ ਤੇ ਸਾਰਾ ਜਿਓਮੈਟ੍ਰੀਕਲ ਪ੍ਰਿੰਟ ਬਣਿਆ ਹੋਇਆ। ਨੰਬਰ ਰਹੂਗਾ ਜੀ 8। 8 ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਆ ਗਿਆ ਜੀ ਲਾਈਟ ਜਿਹਾ ਸਕਾਈ ਬਲੂ ਕਲਰ, ਬਿਲਕੁਲ ਲਾਈਟ ਸਕਾਈ ਬਲੂ ਕਲਰ ਦੇ ਉੱਪਰ। ਨੰਬਰ ਰਹੂਗਾ ਜੀ 9। 9 ਨੰਬਰ ਸੂਟ ਰਹੂਗਾ।
ਨੈਕਸਟ ਵਾਲਾ ਆ ਗਿਆ ਜੀ ਬਲੈਕ ਕਲਰ ਦੇ ਉੱਪਰ। ਬਲੈਕ ਕਲਰ ਰਹੂਗਾ, ਸਾਰੇ ਆਲ ਓਵਰ ਪ੍ਰਿੰਟ ਨੇ ਇਹ। ਨੰਬਰ ਰਹੂਗਾ ਜੀ 10। ਕਿਸੇ ਵੀ ਤਰ੍ਹਾਂ ਦਾ ਕੋਰਡ ਸੈੱਟ ਰੈਡੀ ਕਰਨਾ, ਕੁਝ ਵੀ ਕਰਨਾ, ਚਾਹੇ ਤੁਸੀਂ ਅੱਜ ਕੱਲ੍ਹ ਜਿਵੇਂ ਫਰਸ਼ੀ ਸਲਵਾਰਾਂ ਚੱਲ ਰਹੀਆਂ ਟ੍ਰੈਂਡਿੰਗ ਦੇ ਵਿੱਚ, ਜਿਹੜੀ ਮੈਂ ਨੈਕਸਟ ਕਾਟਨ ਦਿਖਾਉਂਗੀ ਨਾ, ਉਹ ਵਾਲੇ ਕਨਸੈਪਟ ਦੀਆਂ ਤੁਸੀਂ ਫਰਸ਼ੀ ਸਲਵਾਰਾਂ ਵੀ ਰੈਡੀ ਕਰਵਾ ਸਕਦੇ ਹੋ। ਇਹਨਾਂ ਦੇ ਕੋਰਡ ਸੈੱਟ ਹੋਏ, ਫਰਾਕ ਸੂਟ ਹੋਏ, ਪਲਾਜ਼ੋ ਸੂਟ ਹੋਏ, ਜਿਵੇਂ ਮਰਜ਼ੀ ਬਣਾ ਸਕਦੇ ਹੋ। ਇਹ ਵੀ ਜੈਪੁਰੀ ਜਿਹਾ ਪ੍ਰਿੰਟ ਆ। ਨੰਬਰ ਰਹੂਗਾ ਜੀ 11, 11 ਨੰਬਰ ਸੂਟ ਰਹੂਗਾ। ਆ ਲਓ ਜੀ, ਇਹ ਵੀ ਟਾਈਗਰ ਪ੍ਰਿੰਟਿੰਗ ਵਾਂਗੂ ਪ੍ਰਿੰਟਿੰਗ ਹੈ। ਇਹਦੇ ਬਹੁਤ ਸਕਰੀਨਸ਼ਾਟ ਸੀ, ਹੁਣ ਇਹ ਸਿੰਗਲ ਪੀਸ ਅਵੇਲੇਬਲ ਹੈਗਾ, ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ ਲੈ ਲਿਓ, ਹੁਣ ਫਟਾਫਟ ਚੱਕ ਲਿਓ। ਨੰਬਰ ਰਹੂਗਾ ਜੀ 12, 12 ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਹੈਗਾ ਜੀ ਬਲੈਕ ਕਲਰ ਦੇ ਉੱਪਰ। ਆ ਲਓ ਜੀ, ਬਲੈਕ ਕਲਰ ਆ, ਇਹ ਵੀ ਬਹੁਤ ਸੋਹਣੀ ਸਕਿਨ ਵਾਈਟ ਦੇ ਨਾਲ ਇਹਦੀ ਪ੍ਰਿੰਟਿੰਗ ਆ। ਨੰਬਰ ਰਹੂਗਾ ਜੀ 13, 13 ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਹੈਗਾ ਜੀ ਗ੍ਰੀਨ ਕਲਰ। ਆ ਲਓ ਜੀ, ਮੂੰਗੀਆ ਗ੍ਰੀਨ ਕਲਰ ਆ, ਉੱਪਰ ਸਕਿਨ ਕਲਰ ਦੀ ਬੂਟੀ ਬਣੀ ਹੋਈ ਆ। ਨੰਬਰ ਰਹੂਗਾ ਜੀ 14, 14 ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਫੇਰ ਆ ਗਿਆ ਸਕਾਈ ਬਲੂ ਕਲਰ, ਇਹ ਵੀ ਫਲਾਵਰਿੰਗ ਇਹਦੇ ਵਿੱਚ ਬਣੀ ਆ, ਇਹ ਵੀ ਪ੍ਰਿੰਟ ਬਹੁਤ ਪਿਆਰਾ, ਬਹੁਤ ਸੋਹਣਾ। ਆ ਲਓ ਜੀ, ਨੰਬਰ ਰਹੂਗਾ ਜੀ 15, 15 ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਦੇਖ ਲਓ, ਇਹ ਵੀ ਪ੍ਰਿੰਟ ਬਹੁਤ ਹੀ ਪਿਆਰਾ, ਬਹੁਤ ਸੋਹਣਾ ਵਾ, ਬਿਲਕੁਲ ਮਿੱਠਾ ਲਾਈਟ ਜਿਹਾ ਕਲਰ ਆ। ਆ ਲਓ ਜੀ, ਲਓ ਜੀ, ਇਹ ਵੀ ਪ੍ਰਿੰਟ ਬਹੁਤ ਹੀ ਪਿਆਰਾ, ਬਿਲਕੁਲ ਸਕਾਈ ਬਲੂ ਦਾ ਪ੍ਰਿੰਟ ਆ, ਅੰਬੀ ਦਾ ਸਾਰਾ ਡਿਜ਼ਾਈਨ ਬਣਿਆ ਹੋਇਆ। ਇਹ ਵੀ ਪ੍ਰਿੰਟ ਬਹੁਤ ਸੋਹਣਾ ਵਾ, ਆਲ ਓਵਰ ਪ੍ਰਿੰਟ ਰਹੂਗਾ। ਨੰਬਰ ਰਹੂਗਾ ਜੀ 16, 16 ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਸੂਟ ਹੈਗਾ ਮਸਟਰਡ ਸ਼ੇਡ ਦੇ ਉੱਪਰ, ਕਲਰ ਰਹੂਗਾ ਜੀ ਮਸਟਰਡ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਪ੍ਰਿੰਟ ਆ। ਨੰਬਰ ਰਹੂਗਾ 17, 17 ਨੰਬਰ ਸੂਟ ਰਹੂਗਾ। ਇੱਥੇ ਆਪਣੇ ਰਿਓਨ ਦੇ ਸੂਟ ਆ ਜਿਹੜੇ ਪਿਓਰ ਮੁਢਾਲ ਦੇ, ਜਾਣੀ ਕਿ ਇਹ ਵਾਰੀ ਇੱਥੇ ਖਤਮ ਹੋ ਰਿਹਾ, ਠੀਕ ਹੈ। ਇਸ ਤੋਂ ਬਾਅਦ ਜਿਹੜੇ ਮੈਂ ਦਿਖਾਉਂਗੀ ਉਹ ਸਾਰੇ ਕਾਟਨ ਦਿਖਾਉਂਗੀ ਤੇ ਸੇਮ ਪ੍ਰਾਈਸ ਰਹੂਗਾ। ਮੁਢਾਲ ਦੇ ਸੂਟਾਂ ਦਾ ਵੀ ਸੇਮ ਪ੍ਰਾਈਸ ਰਹੂਗਾ। ਜੇ ਤੁਸੀਂ ਕਾਟਨ ਦੇ ਪ੍ਰਿੰਟ ਕੋਈ ਵੀ ਚੱਕੋਗੇ, ਚਾਹੇ ਮੈਚਿੰਗ ਲੈ ਲਿਓ, ਚਾਹੇ ਆਲ ਓਵਰ ਲੈ ਲਿਓ, ਤਾਂ ਸੇਮ ਹੀ ਰਹੂਗਾ, ਠੀਕ ਹੈ ਜੀ। ਤੇ ਇੱਥੇ ਆਪਣੇ ਰਿਓਨ ਦੇ ਜਾਣੀ ਕਿ ਖਤਮ ਹੋ ਰਹੇ ਆ ਜੀ। ਆ ਲਓ ਜੀ, ਇਹ ਡਿਜ਼ਾਈਨ ਸੁਪਰ ਹਿੱਟ ਨੇ ਜਿੰਨੇ ਵੀ ਮੈਂ ਅੱਜ ਤੇ ਦਿਖਾਉਂਗੀ, ਸਾਰਿਆਂ ਦੇ ਵਿੱਚ ਹੁਣ ਸਿੰਗਲ ਸਿੰਗਲ ਪੀਸ ਆ ਤੇ ਲਾਸਟ ਸਟਾਕ ਆ, ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ ਜੀ। 580 ਦਾ ਸਿੰਗਲ ਸੂਟ ਆ, 580 ਰੁਪਏ ਦਾ ਸਿੰਗਲ ਸੂਟ ਰਹੂਗਾ। 1100 ਦੇ ਦੋ ਸੂਟ ਆ, ਜਿਹੜਾ ਮਰਜ਼ੀ ਸੂਟ ਚੱਕ ਲਿਓ, ਬਸ ਫਟਾਫਟ ਆਪਣਾ ਆਰਡਰ ਕਰੀ ਚੱਲੋ। ਆ ਲਓ ਜੀ, ਇਹ ਹੈਗਾ ਜੈਪੁਰੀ ਪ੍ਰਿੰਟ ਦੇ ਵਿੱਚ।
ਇਹ ਵੀ ਪ੍ਰਿੰਟ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਨੰਬਰ ਰਹੂਗਾ ਜੀ 19, 19 ਨੰਬਰ ਸੂਟ ਰਹੂਗਾ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜੈਪੁਰੀ ਜਿਹਾ ਸਿੰਗਲ ਕਲਰ ਆ, ਸਿੰਗਲ ਪੀਸ ਆ। ਆ ਲਓ ਜੀ, ਇਹ ਵੀ ਬਹੁਤ ਪਿਆਰਾ ਪ੍ਰਿੰਟ ਆ, ਪਿਓਰ ਕਾਟਨ ਦੇ ਵਿੱਚ ਆ ਇਹ। ਇਹ ਰਹੂਗਾ ਪਿਓਰ ਕਾਟਨ ਦੇ ਵਿੱਚ, ਲਵੈਂਡਰ ਸ਼ੇਡ ਆ। ਨੰਬਰ ਰਹੂਗਾ ਜੀ 20, 20 ਨੰਬਰ ਸੂਟ ਰਹੂਗਾ। ਲਓ ਜੀ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਜਿਹਾ ਪ੍ਰਿੰਟ ਆ। ਇਹਦਾ ਨੀਚੇ ਇੱਕ ਕਲਰ ਆਪਾਂ ਖੋਲ ਚੁੱਕੇ ਆ, ਸੈਕੰਡ ਕਲਰ ਇਹਦੇ ਵਿੱਚ ਇਹ ਵਾਲਾ ਵਾ। ਨੰਬਰ ਰਹੂਗਾ ਜੀ 21, 21 ਨੰਬਰ ਇਹ ਸੂਟ ਰਹੂਗਾ। ਆ ਵੀ ਪ੍ਰਿੰਟ ਬਹੁਤ ਪਸੰਦ ਕੀਤਾ ਸੀ, ਇਹਦਾ ਵੀ ਸਾਰੇ ਦੇ ਸਾਰੇ ਸੂਟ ਸੇਲ ਨੇ। ਜਸਟ ਇਹ ਹੁਣ ਸਿੰਗਲ ਸਿੰਗਲ ਪੀਸ ਨੇ, ਸਾਰਿਆਂ ਵਿੱਚ ਹੀ ਸਿੰਗਲ ਨੇ, ਕਿਸੇ ਵਿੱਚ ਵੀ ਡਬਲ ਪੀਸ ਨਹੀਂ ਮਿਲੂਗਾ ਹੁਣ, ਸਿੰਗਲ ਪੀਸ ਹੀ ਅਵੇਲੇਬਲ ਨੇ। ਨੰਬਰ ਰਹੂਗਾ ਜੀ 22, 22 ਨੰਬਰ ਸੂਟ ਰਹੂਗਾ। ਇਹਨੂੰ ਜੇ ਤੁਸੀਂ ਕਿਸੇ ਨੇ ਵਾਈਟ ਬਾਟਮ ਦੇ ਨਾਲ ਲੈਣਾ ਹੋ ਤਾਂ ਵੀ ਕੰਟਰਾਸਟ ਕਰ ਸਕਦੇ ਹੋ, ਤੇ ਜੇ ਤੁਸੀਂ ਸਿੰਗਲ ਹੀ ਆਲ ਓਵਰ ਲੈਣਾ ਤਾਂ ਆਲ ਓਵਰ ਲੈ ਸਕਦੇ ਹੋ, ਠੀਕ ਹੈ ਜੀ। ਆ ਲਓ ਜੀ, ਨੈਕਸਟ ਵਾਲਾ ਪ੍ਰਿੰਟ ਦੇਖ ਲਓ, ਇਹ ਵੀ ਪ੍ਰਿੰਟ ਬਹੁਤ ਪਿਆਰਾ, ਪਿੰਕ ਕਲਰ ਦੇ ਉੱਪਰ ਆ। ਨੰਬਰ ਰਹੂਗਾ ਜੀ 23, 23 ਨੰਬਰ ਇਹ ਸੂਟ ਰਹੂਗਾ। ਨੈਕਸਟ ਆ ਗਿਆ ਜੀ ਜਿਓਮੈਟ੍ਰੀਕਲ ਡਿਜ਼ਾਈਨ। ਇਹ ਵੀ ਡਿਜ਼ਾਈਨ ਸੁਪਰ ਹਿੱਟ ਆ। ਇਦਾਂ ਦੇ ਡਿਜ਼ਾਈਨ ਡਰੈਸਸ ਵਗੈਰਾ ਲਈ ਸਭ ਤੋਂ ਜ਼ਿਆਦਾ ਹਿੱਟ ਰਹਿੰਦੇ ਨੇ, ਬਹੁਤ ਹੀ ਪਿਆਰੇ। ਤੇ ਇਹ ਆਪਣੇ ਕੋਲ ਹੁਣ ਸਿੰਗਲ ਹੀ ਪੀਸ ਆ ਇਦਾਂ ਦੇ ਵਿੱਚ। ਇਹਦਾ ਨੰਬਰ ਰਹੂਗਾ ਜੀ 24, 24 ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਜਿਹੜਾ ਪੀਸ ਆ ਨਾ, ਇਹ ਹੈਗਾ ਚੈੱਕ ਦੇ ਵਿੱਚ, ਲਵੈਂਡਰ ਸ਼ੇਡ ਆ, ਇਹ ਵੀ ਹੁਣ ਸਿੰਗਲ ਪੀਸ ਆ, ਚੈੱਕ ਦੇ ਵਿੱਚ ਹੈ ਜੀ। ਇਹ ਵੀ ਬਹੁਤ ਪਿਆਰਾ ਪ੍ਰਿੰਟ ਆ। ਨੰਬਰ ਰਹੂਗਾ ਜੀ 25। ਇਹਦੇ ਸਾਰੇ ਕਲਰ ਸੋਲਡ ਆਊਟ ਆ, ਸਿਰਫ ਇਹ ਸਿੰਗਲ ਪੀਸ ਹੀ ਅਵੇਲੇਬਲ ਆ ਇਹੀ ਕਲਰ ਦੇ ਵਿੱਚ। ਇੱਕ ਆਪਣਾ ਆਹ ਨਿਓਨ ਵਾਲਾ ਚੱਲ ਰਿਹਾ ਵਾ, ਡਾਟਸ ਵਾਲਾ ਪ੍ਰਿੰਟ, ਇਹ ਵੀ ਪ੍ਰਿੰਟ ਬਹੁਤ ਜ਼ਿਆਦਾ ਪਿਆਰਾ ਵਿਕਿਆ ਵਾ, ਕਿਉਂਕਿ ਇਹ ਵਾਲੇ ਕਲਰ ਦੀ ਵੀ ਕਾਫੀ ਜ਼ਿਆਦਾ ਡਿਮਾਂਡ ਚੱਲ ਰਹੀ ਹੈ। ਸੋ ਜਿਹੜੀਆਂ ਭੈਣਾਂ ਨੂੰ ਵੀ ਇਹ ਵਾਲਾ ਕਲਰ ਚਾਹੀਦਾ ਹੋਇਆ, ਪ੍ਰਿੰਟ ਸੋਹਣਾ ਲੱਗਿਆ, ਤਾਂ ਆਪਣਾ ਫਟਾਫਟ ਲੈ ਲਿਓ ਸਕਰੀਨਸ਼ਾਟ। ਇਹ ਵਾਲੇ ਕਲਰ ਦੇ ਵਿੱਚ ਦੋ ਡਿਜ਼ਾਈਨ ਮਿਲਣਗੇ ਤੁਹਾਨੂੰ, ਇੱਕ ਤਾਂ ਇਹ ਵਾਲਾ ਡਾਟਸ ਵਾਲਾ ਮਿਲੂਗਾ, ਇੱਕ ਨਿਓਨ ਸ਼ੇਡ ਦੇ ਵਿੱਚ ਇਦਾਂ ਦੀ ਪ੍ਰਿੰਟਿੰਗ ਮਿਲੂਗੀ। ਆ ਲਓ, ਇਹ ਵੀ ਪ੍ਰਿੰਟ ਬਹੁਤ ਪਿਆਰਾ, ਬਹੁਤ ਸੋਹਣਾ ਵਾ।
ਮੈਚਿੰਗ ਵੀ ਬਣ ਸਕਦਾ ਨਾ।
ਨੰਬਰ ਰਹੂਗਾ ਜੀ 27, 27 ਨੰਬਰ ਇਹ ਸੂਟ ਰਹੂਗਾ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ। ਇਹ ਆ ਗਿਆ ਲਵੈਂਡਰ ਸ਼ੇਡ ਦੇ ਵਿੱਚ। ਆ ਲਓ ਜੀ, ਇਹ ਵੀ ਕਲਰਿੰਗ ਦੇਖੋ, ਫੋਇਲ ਜੀ ਆ, ਬਹੁਤ ਸੋਹਣੀ, ਬਹੁਤ ਪਿਆਰੀ ਪ੍ਰਿੰਟਿੰਗ ਆ। ਨੰਬਰ ਰਹੂਗਾ ਜੀ 28, 28 ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਜਿਹੜਾ ਤੁਹਾਨੂੰ ਪਰਪਲ ਸ਼ੇਡ ਆ, ਇਹਨੂੰ ਵੀ ਜੇ ਤੁਸੀਂ, ਜਿਹਨਾਂ ਦੇ ਬੇਸ ਵਾਈਟ ਆ ਰਹੇ ਨੇ, ਇਹਨਾਂ ਨੂੰ ਜੇ ਤੁਸੀਂ ਕੰਟਰਾਸਟ ਕਰਨਾ ਚਾਹੋ ਵਾਈਟ ਦੇ ਨਾਲ ਹੋ ਜਾਊਗਾ ਜੀ, ਤੇ ਕਲਰਫੁਲ ਦੇ ਨਾਲ ਥੋੜਾ ਜਿਹਾ ਘੱਟ ਹੋਊਗਾ, ਠੀਕ ਹੈ। ਵਾਈਟ ਦੇ ਨਾਲ ਆਲਮੋਸਟ ਸਾਰੇ ਕੰਟਰਾਸਟ ਹੋ ਹੀ ਜਾਣੇ ਨੇ।
ਆ ਲਓ ਜੀ, ਲਾਈਟ ਫਰੋਜ਼ੀ ਸ਼ੇਡ, ਇਹ ਵੀ ਬਹੁਤ ਪਿਆਰਾ ਵਾ। ਇਹ ਵਾਲੇ ਜਿਹੜੇ ਹੈਗੇ ਨੇ, ਸਾਡੇ ਕੋਲ ਕਈ ਸੂਟ ਨੇ ਇਹ ਵਾਲੇ ਪ੍ਰਿੰਟ ਦੇ, ਕਲਰ ਡਿਫਰੈਂਟ ਡਿਫਰੈਂਟ ਰਹਿਣਗੇ। ਕਈ ਕਲਰ ਖੋਲ ਚੁੱਕੀ ਹਾਂ ਨੀਚੇ ਮੈਂ ਇਹਦੇ, ਤਿੰਨ ਚਾਰ ਕਲਰਾਂ ਵਿੱਚ ਆਹ ਵਾਲਾ ਡਿਜ਼ਾਈਨ ਅਵੇਲੇਬਲ ਹੈਗਾ ਵਾ। ਬਹੁਤ ਪਿਆਰਾ, ਬਹੁਤ ਸੋਹਣਾ ਜੀ। ਇਹਦਾ ਨੰਬਰਿੰਗ ਲੱਗੀ ਨਹੀਂ ਇਹਦੀ ਵਾਲੀ ਦੀ? ਆਹ ਵਾਲੇ ਦੀ 28 ਨੰਬਰ। ਇੱਥੇ 28 ਨੰਬਰ ਤੱਕ ਆਪਾਂ ਪ੍ਰਿੰਟਿੰਗ ਦੇ ਨੰਬਰਿੰਗ ਲਗਾਈ ਆ ਨੀਚੇ। ਉਸ ਤੋਂ ਬਾਅਦ ਜਿਹੜਾ ਵੀ ਭੈਣ ਆਹ ਵਾਲੇ ਪੀਸ ਦਾ ਆਰਡਰ ਕਰੂਗੀ ਤਾਂ ਨੰਬਰ ਰਹੂਗਾ ਜੀ 29। 29 ਨੰਬਰ ਸੂਟ ਰਹੂਗਾ, ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ। ਨੈਕਸਟ ਵਾਲਾ ਜਿਹੜਾ ਤੁਸੀਂ ਇਹ ਵਾਲੇ ਸੂਟ ਦਾ ਆਰਡਰ ਕਰ ਰਹੇ ਹੋ ਤਾਂ ਨੰਬਰ ਰਹੂਗਾ ਜੀ 30। 30 ਨੰਬਰ ਇਹ ਵਾਲੇ ਪ੍ਰਿੰਟ ਦਾ ਨੰਬਰ ਰਹੂਗਾ ਜੀ। ਨੈਕਸਟ ਵਾਲਾ ਆ ਗਿਆ ਪਿੰਕ ਦੇ ਉੱਪਰ। ਪਿੰਕ ਦੇ ਉੱਪਰ ਫੋਇਲ ਪ੍ਰਿੰਟਿੰਗ ਹੈ, ਨੰਬਰ ਰਹੂਗਾ ਜੀ 31। 31 ਨੰਬਰ ਸੂਟ ਰਹੂਗਾ, ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ। ਨੈਕਸਟ ਵਾਲਾ ਆ ਰਿਹਾ ਜੀ ਬਲੈਕ। ਆ ਲਓ ਜੀ, ਇਹ ਆਲ ਓਵਰ ਸੂਟ ਹੀ ਆ। ਹੁਣ ਇਹ ਲੈਸਿਸ ਵਗੈਰਾ ਨਾਲ ਡਿਜ਼ਾਈਨ ਹੋ ਕੇ ਦੁਪੱਟਿਆਂ ਨਾਲ ਵੀ ਆਹ ਵਾਲਾ ਪ੍ਰਿੰਟ ਮਾਰਕੀਟ ਦੇ ਵਿੱਚ ਆ ਚੁੱਕਿਆ ਵਾ। ਪਰ ਜਿਹੜੀਆਂ ਭੈਣਾਂ ਖੁਦ ਡਿਜ਼ਾਈਨ ਕਰ ਸਕਦੀਆਂ, ਬਲੈਕ ਦੁਪੱਟਾ ਹਰ ਕੋਲ ਹੁੰਦਾ ਵਾ, ਲੈਸਿਸ ਵਗੈਰਾ ਨਾਲ ਡਿਜ਼ਾਈਨ ਕਰਕੇ ਜਿਵੇਂ ਮਰਜ਼ੀ ਬਣਾ ਸਕਦੇ ਹੋ। ਸਿੰਗਲ ਪੀਸ ਆ ਇਹ। ਇਹਦੇ ਨਾਲ ਦਾ ਜਿਹੜਾ ਕੰਟਰਾਸਟ ਸੀ ਉਹ ਸਾਰਾ ਸੇਲ ਹੋ ਚੁੱਕਿਆ। ਇਹ ਬਲੈਕ ਦੇ ਵਿੱਚ ਸਿੰਗਲ ਪੀਸ ਆਪਣੇ ਕੋਲ ਅਵੇਲੇਬਲ ਆ। ਸੋ ਜਿਹੜੀ ਭੈਣ ਨੂੰ ਚਾਹੀਦਾ ਹੋਇਆ ਫਟਾਫਟ ਲੈ ਲਿਓ ਆਰਡਰ। ਨੰਬਰ ਰਹੂਗਾ ਜੀ 32, 32 ਨੰਬਰ ਸੂਟ ਰਹੂਗਾ। ਨੈਕਸਟ ਵਾਲਾ ਆ ਗਿਆ ਜੀ ਫਿਰ ਬਲੈਕ ਕਲਰ ਦੇ ਉੱਪਰ। ਬਲੈਕ ਐਂਡ ਵਾਈਟ ਦੇ ਨਾਲ ਕਾਫੀ ਕੰਬੀਨੇਸ਼ਨ ਨੇ। ਇਹਨਾਂ ਨਾਲ ਤੁਸੀਂ ਵਾਈਟ ਬਾਟਮ ਲੈਣੀ ਆ ਵਾਈਟ ਲੈ ਲਓ, ਬਲੈਕ ਲੈਣੀ ਆ ਬਲੈਕ ਲੈ ਲਓ। ਇਹ ਵਾਲੇ ਪ੍ਰਿੰਟ ਦਾ ਨੰਬਰ ਰਹੂਗਾ ਜੀ 33, 33 ਨੰਬਰ ਸੂਟ ਰਹੂਗਾ। ਨੈਕਸਟ ਵਾਲਾ ਵੀ ਵਾਈਟ ਐਂਡ ਬਲੈਕ ਦੇ ਉੱਪਰ ਆ। ਦੇਖੋ, ਵਾਈਟ ਬਾਟਮ ਲੈਣੀ ਆ ਤਾਂ ਵਾਈਟ ਕੰਟਰਾਸਟ ਕਰ ਸਕਦੇ ਹੋ ਇਹਨਾਂ ਦੇ ਨਾਲ। ਜੇ ਤੁਸੀਂ ਬਲੈਕ ਲੈਣੀ ਆ ਬਲੈਕ ਕਰ ਸਕਦੇ ਹੋ, ਤੁਹਾਡੀ ਆਪਣੀ ਇੱਛਾ, ਜਿਵੇਂ ਮਰਜ਼ੀ ਤੁਸੀਂ ਕਰ ਸਕਦੇ ਹੋ। ਇਹ ਵੀ ਪ੍ਰਿੰਟਿੰਗ ਬਹੁਤ ਪਿਆਰੀ ਆ। ਆ ਲਓ ਜੀ, ਪ੍ਰਿੰਟ ਬਹੁਤ ਸੋਹਣਾ ਵਾ। ਜਿਹੜੀ ਭੈਣ ਨੂੰ ਵੀ ਚਾਹੀਦਾ ਹੋਇਆ ਆਪਣਾ ਫਟਾਫਟ ਲੈ ਲਿਓ ਸਕਰੀਨਸ਼ਾਟ। ਵਾਈਟ ਬਾਟਮ ਨਾਲ ਵੀ ਸੋਹਣਾ ਲੱਗੂ ਤੇ ਬਲੈਕ ਨਾਲ ਵੀ ਸੋਹਣਾ ਲੱਗੂਗਾ। ਜਿਹੜੀਆਂ ਹੁਣ ਵਾਈਟ ਬਾਟਮ ਦੇ ਨਾਲ ਤੁਸੀਂ ਕੁੜਤੀਆਂ ਮੈਂ ਜਸਟ ਤੁਹਾਨੂੰ ਦਿਖਾ ਰਹੀ ਹਾਂ, ਇਹ ਵਾਈਟ ਬਾਟਮ ਦੇ ਨਾਲ ਨੇ। ਚਾਹੇ ਤੁਸੀਂ ਇਹਨਾਂ ਨੂੰ ਆਲ ਓਵਰ ਲੈ ਲਿਓ, ਇਹ ਸਾਰੀਆਂ ਵਾਈਟ ਬਾਟਮ ਦੇ ਨਾਲ ਚੱਲਣਗੀਆਂ। ਆ ਲਓ ਜੀ, ਜਿਹੜੀ ਭੈਣ ਆਹ ਵਾਲੇ ਪੀਸ ਦਾ ਆਰਡਰ ਕਰੂਗੀ ਇਹਦਾ ਨੰਬਰ ਰਹੂਗਾ 34, 34 ਨੰਬਰ ਰਹੂਗਾ। ਆਹ ਵਾਲਾ 33 ਆ ਬਲੈਕ, ਆਹ ਵਾਲਾ ਬਲੈਕ 34 ਆ, ਠੀਕ ਹੈ ਜੀ। ਜੇ ਤੁਸੀਂ ਲੈ ਰਹੇ ਹੋ ਇਹਦੇ ਨਾਲ ਆਹ ਵਾਲਾ ਪ੍ਰਿੰਟ ਲੈ ਰਹੇ ਹੋ, ਦੱਸ ਦਿਓ ਵਾਈਟ ਬਾਟਮ ਨਾਲ ਲੈਣਾ ਜਾਂ ਆਲ ਓਵਰ ਹੀ ਲੈਣਾ। ਆਲ ਓਵਰ ਵੀ ਬਹੁਤ ਸੋਹਣੇ ਲੱਗਣਗੇ, ਵਾਈਟ ਦੁਪੱਟਾ ਕਰ ਸਕਦੇ ਹੋ, ਮੈਚਿੰਗ ਲੈਣਾ ਮੈਚਿੰਗ ਕਰ ਸਕਦੇ ਹੋ। ਨੰਬਰ ਰਹੂਗਾ 38, 38 ਨੰਬਰ ਸੂਟ ਰਹੂਗਾ। ਨੈਕਸਟ ਕਲਰ ਇਹਦੇ ਵਿੱਚ ਹੈਗਾ ਵਾ ਰੈੱਡ ਮਹਿਰੂਨੀ ਜਿਹਾ ਸ਼ੇਡ, ਇਹ ਵੀ ਬਹੁਤ ਪਿਆਰਾ ਵਾ। ਇਹ ਵੀ ਵਾਈਟ ਬਾਟਮ ਨਾਲ ਦੇਖੋ ਬਹੁਤ ਸੋਹਣਾ ਲੱਗੂਗਾ ਪੀਸ ਬਣਿਆ। ਨੰਬਰ ਰਹੂਗਾ ਜੀ 39।
ਜਿਹੜੀ ਵੀ ਭੈਣ ਆਹ ਵਾਲਾ ਸੂਟ ਲਓਗੇ ਤਾਂ ਇਹਦਾ ਨੰਬਰ ਰਹੂਗਾ ਜੀ 35, 35 ਨੰਬਰ ਇਹ ਸੂਟ ਰਹੂਗਾ ਵਾਈਟ ਬਾਟਮ ਦੇ ਨਾਲ। ਇਹਦੇ ਵਿੱਚ ਕਈ ਕਲਰ ਨੇ, ਜਿਵੇਂ ਕਿ ਹੁਣ ਤੁਹਾਨੂੰ ਆਹ ਰੈੱਡ ਕਲਰ ਵੀ ਮਿਲ ਜੂਗਾ। ਇਹਨੂੰ ਵੀ ਤੁਸੀਂ ਆਲ ਓਵਰ ਬਣਾਉਣਾ, ਆਲ ਓਵਰ ਬਣਾ ਸਕਦੇ ਹੋ, ਪੂਰੇ ਸੂਟ ਦੀ ਕੱਟ ਆ। ਤੇ ਜਿਨ੍ਹਾਂ ਨੇ ਕੱਲੀ ਕੁੜਤੀ ਲੈਣੀ ਆ ਨਾਲ ਵਾਈਟ ਬਾਟਮ ਦੇ ਨਾਲ, ਤਾਂ ਮੈਚਿੰਗ ਵੀ ਲੈ ਸਕਦੇ ਹੋ, ਠੀਕ ਹੈ ਜੀ। ਇਹਦਾ ਨੰਬਰ ਰਹੂਗਾ ਜੀ 36, 36 ਨੰਬਰ ਸੂਟ ਰਹੂਗਾ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਤੇ ਨੈਕਸਟ ਕਲਰ ਇਹਦੇ ਵਿੱਚ ਤੁਹਾਨੂੰ ਸੇਮ ਪ੍ਰਿੰਟ ਦੇ ਵਿੱਚ ਮਿਲੂਗਾ ਬਲੂ ਕਲਰ। ਇਹ ਵੀ ਕਲਰ ਬਹੁਤ ਪਿਆਰਾ ਵਾ, ਵਾਈਟ ਬਾਟਮ ਨਾਲ ਵੀ ਚੱਲੂਗਾ, ਆਲ ਓਵਰ ਵੀ ਚੱਲੂਗਾ। ਜੇ ਤਾਂ ਤੁਸੀਂ ਹੈਗੇ ਹੋ ਹੈਵੀ ਵੀ ਤੁਹਾਨੂੰ ਪ੍ਰੋਪਰ ਕੱਟ ਚਾਹੀਦੀ ਆ ਹਨਾ, ਵੀ ਮੈਚਿੰਗ ਦੇ ਵਿੱਚ ਤੁਹਾਡਾ ਸੂਟ ਘੱਟ ਬਣਨ ਦੇ ਚਾਂਸਸ ਰਹਿੰਦੇ ਆ ਜਾਂ ਜੋੜ ਪੈਂਦੇ ਆ, ਤਾਂ ਤੁਸੀਂ ਆਲ ਓਵਰ ਨੂੰ ਹੀ ਪ੍ਰੈਫਰ ਕਰਿਓ, ਤਾਂ ਫਿਰ ਆਲ ਓਵਰ ਹੀ ਲਿਓ, ਠੀਕ ਆ। ਫਿਰ ਤੁਸੀਂ ਦੁਪੱਟੇ ਨੂੰ ਕੰਟਰਾਸਟ ਕਰ ਲਿਓ। ਤੇ ਜੇ ਤੁਸੀਂ ਆਰਾਮ ਦੇ ਨਾਲ ਤੁਹਾਡੇ ਬਣ ਜਾਂਦੇ ਆ, ਕਿਉਂਕਿ ਕੱਟ ਤਾਂ ਪ੍ਰੋਪਰ ਢਾਈ ਢਾਈ ਵਾਂਗੂ ਹੀ ਤੁਹਾਨੂੰ ਮਿਲਣੀ ਆ, ਵੱਡੇ ਪਣੇ ਦੇ ਸੂਟ ਆ, ਤਾਂ ਫਿਰ ਤੁਸੀਂ ਮੈਚਿੰਗ ਆਪਣੇ ਆਰਾਮ ਦੇ ਨਾਲ ਲੈ ਸਕਦੇ ਹੋ। ਪਰ ਬਾਅਦ ਦੇ ਵਿੱਚ ਤੁਹਾਨੂੰ ਇਸ਼ੂ ਨਾ ਆਵੇ, ਇਸ ਲਈ ਮੈਂ ਕਹਿ ਰਹੀ ਹਾਂ ਵੀ ਜੇ ਆਲ ਓਵਰ ਲੈਣੇ ਆ ਤਾਂ ਆਲ ਓਵਰ ਲੈ ਲਓ। ਜਿਵੇਂ ਤੁਹਾਨੂੰ ਸਹੀ ਲੱਗਦਾ ਵੀ ਤੁਹਾਡਾ ਸੂਟ ਈਜ਼ੀ ਬਣ ਜਾਊਗਾ, ਤਾਂ ਤੁਸੀਂ ਉਦਾਂ ਲੈ ਸਕਦੇ ਹੋ ਇਹਨਾਂ ਦੀ, ਕਿਉਂਕਿ ਹੁਣ ਅਸੀਂ ਇਹ ਚ ਕੱਟ ਵੱਧ ਦੇ ਨਹੀਂ ਸਕਦੇ, ਆਊਟ ਕੱਟ ਵੀ ਨਹੀਂ ਦੇ ਸਕਦੇ, ਕਿਉਂਕਿ ਥਾਨ ਖਤਮ ਹੋ ਗਿਆ, ਸਿਰਫ ਕੱਟ ਹੀ ਇੰਨੀ ਬਚ ਗਈ। ਜੇ ਹੁਣ ਆਪਾਂ ਇਹ ਚੋਂ ਆਊਟ ਕੱਟ ਕੱਟਾਂਗੇ ਤਾਂ ਪਿੱਛੇ ਜਿਹੜਾ ਦੂਸਰਾ ਬੰਦਾ ਲਊ ਉਹਨੂੰ ਕੱਟ ਸਹੀ ਪ੍ਰੋਪਰ ਨਹੀਂ ਆਉਣੀ, ਠੀਕ ਹੈ ਜੀ। ਸੋ ਇਹ ਹੁਣ ਪੂਰੇ ਪੂਰੇ ਸੂਟਾਂ ਦੇ ਹੀ ਮਾਰਜਨ ਨੇ, ਸੋ ਤਾਂ ਕਰਕੇ ਜਿਵੇਂ ਤੁਹਾਨੂੰ ਸਹੀ ਲੱਗੂ ਤੁਸੀਂ ਆਪਣਾ ਲੈ ਲਿਓ। ਇਹ ਬਲੂ ਕਲਰ ਆ ਜਿਹੜਾ 37 ਨੰਬਰ ਸੂਟ ਰਹੂਗਾ। ਨੈਕਸਟ ਵਾਲਾ ਆ ਗਿਆ ਜੀ, ਇਹ ਹੈਗਾ ਵਾ ਲਾਈਟ ਫਰੋਜ਼ੀ ਸਕਾਈ ਬਲੂ ਜਿਹਾ ਕਲਰ, ਇਹ ਵੀ ਕਲਰ ਬਹੁਤ ਪਿਆਰਾ ਵਾ। ਨੰਬਰ ਰਹੂਗਾ ਜੀ 38, 38 ਨੰਬਰ ਸੂਟ ਰਹੂਗਾ। ਆ ਲਓ ਜੀ, ਨੈਕਸਟ ਵਾਲੀ ਪ੍ਰਿੰਟਿੰਗ ਇਹ ਵੀ ਬਹੁਤ ਪਿਆਰੀ ਆ। ਇਹਨਾਂ ਨੂੰ ਵੀ ਤੁਸੀਂ ਵਾਈਟ ਬਾਟਮ ਦੇ ਨਾਲ ਕੰਟਰਾਸਟ ਕਰ ਸਕਦੇ ਹੋ। ਆ ਲਓ ਜੀ, ਜਿਵੇਂ ਵਾਈਟ ਬਾਟਮ ਆ, ਮੈਂ ਤੁਹਾਨੂੰ ਰੱਖ ਕੇ ਦਿਖਾ ਦਿੰਨੀ ਆ ਵੀ ਇਦਾਂ ਵੀ ਸੋਹਣਾ ਲੱਗੂਗਾ, ਕੋਈ ਪਲਾਜ਼ੋ ਵਗੈਰਾ ਲਗਵਾਉਣਾ ਉਦਾਂ ਵੀ ਸੋਹਣਾ ਲੱਗੂਗਾ। ਆਲ ਓਵਰ ਲੈਣਾ ਲਓ, ਤਿੰਨ ਤਿੰਨ ਆਪਸ਼ਨ ਬਣਦੇ ਆ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਲੈ ਸਕਦੇ ਹੋ। ਇਹਦਾ ਨੰਬਰ ਰਹੂਗਾ ਜੀ 39, 39 ਨੰਬਰ ਸੂਟ ਰਹੂਗਾ। ਇਹਦੇ ਵਿੱਚ ਸੈਕੰਡ ਕਲਰ ਤੁਹਾਨੂੰ ਮਿਲੂਗਾ ਜੀ ਗ੍ਰੇ ਕਲਰ। ਗ੍ਰੇ ਕਲਰ ਵੀ ਬਹੁਤ ਪਿਆਰਾ ਵਾ। ਨੰਬਰ ਰਹੂਗਾ ਜੀ 40, 40 ਨੰਬਰ ਸੂਟ ਰਹੂਗਾ। ਤੇ ਇਹਦੇ ਵਿੱਚ ਨੈਕਸਟ ਕਲਰ ਤੁਹਾਨੂੰ ਮਿਲੂਗਾ ਜੀ, ਇਹ ਕੱਲੀ ਸ਼ਰਟ ਦਾ ਪੀਸ ਆ, ਇਹਦੀ ਕਟਿੰਗ ਹੋਈ ਹੋਈ ਆ, ਕੱਲਾ ਸ਼ਰਟ ਆ। ਇਹਨੂੰ ਜੇ ਲਓਗੇ ਤਾਂ ਵਾਈਟ ਬਾਟਮ ਦੇ ਨਾਲ ਹੀ ਤੁਹਾਨੂੰ ਮਿਲੂਗੀ। ਜੇ ਕੱਲੀ ਸ਼ਰਟ ਲੈਣੀ ਹੋਈ ਤਾਂ ਤੁਹਾਡੀ ਆਪਣੀ ਇੱਛਾ, ਤੁਸੀਂ ਲੈ ਸਕਦੇ ਹੋ। ਇਹਦਾ ਨੰਬਰ ਰਹੂਗਾ ਜੀ 41, 41 ਨੰਬਰ ਸੂਟ ਰਹੂਗਾ। ਨੈਕਸਟ ਵਾਲਾ ਆ ਗਿਆ ਜੀ ਬਲੂ ਸ਼ੇਡ। ਆ ਲਓ ਜੀ, ਬਹੁਤ ਸੋਹਣੀ ਪ੍ਰਿੰਟਿੰਗ ਆ, ਕਲਰ ਪ੍ਰਿੰਟ ਬਹੁਤ ਪਿਆਰਾ, ਬਹੁਤ ਹੀ ਸੋਹਣਾ। ਇਹਨੂੰ ਵੀ ਤੁਸੀਂ ਮੈਚਿੰਗ ਕਰਨਾ ਚਾਹੋ ਮੈਚਿੰਗ ਕਰ ਸਕਦੇ ਹੋ, ਵਾਈਟ ਨਾਲ ਕਰਨਾ ਵਾਈਟ ਨਾਲ ਕਰ ਲਓ ਜੀ, ਬਲੂ ਨਾਲ ਕਰਨਾ ਤਾਂ ਬਲੂ ਨਾਲ ਕਰ ਲਓ, ਹਰ ਤਰ੍ਹਾਂ ਨਾਲ ਕੰਟਰਾਸਟ ਸੋਹਣਾ ਲੱਗੂਗਾ। ਜਿਵੇਂ ਵੀ ਤੁਹਾਨੂੰ ਸਹੀ ਲੱਗਦਾ ਤੁਸੀਂ ਆਪਣਾ ਕਰ ਸਕਦੇ ਹੋ, ਨਹੀਂ ਆਲ ਓਵਰ ਤਾਂ ਸੋਹਣਾ ਲੱਗੂਗਾ ਹੀ ਲੱਗੂਗਾ। 42 ਨੰਬਰ ਸੂਟ ਰਹੂਗਾ।
ਨੈਕਸਟ ਪ੍ਰਿੰਟ ਜਿਹੜਾ ਆ ਗਿਆ, ਉਹ ਆ ਗਿਆ ਆਪਣਾ ਨਿੱਕੀ ਬੂਟੀ ਦਾ design, skin off white colour ਦੇ ਉੱਪਰ ਆ ਇਹ। ਕਰੀਮੀ ਆਫ ਵਾਈਟ ਜਿਹਾ ਕਲਰ ਆ। ਇਹਦਾ ਜਿਹੜਾ ਫਲਾਵਰ ਰਹੂਗਾ, ਸਕਾਈ ਬਲੂ ਰਹੂਗਾ, ਬਹੁਤ ਹੀ ਪਿਆਰਾ ਜਿਹਾ। ਤੇ ਇਹਦੇ ਨਾਲ ਦੋਨੇ ਬਾਟਮ ਚੱਲਣਗੀਆਂ। ਧਿਆਨ ਨਾਲ ਤੁਸੀਂ ਦੇਖ ਲਓ, ਇਹਦੇ ਵਿੱਚ ਦੋ ਕਲਰ ਨੇ। ਇੱਕ ਹੈਗਾ ਮਹਿੰਦੀਆ, ਮੂੰਗੀਆ ਮਹਿੰਦੀ ਆ, ਉਹ ਵੀ ਚੱਲੂਗਾ। ਜੇ ਤੁਸੀਂ ਫਲਾਵਰ ਨਾਲ ਦਾ ਸਕਾਈ ਬਲੂ ਲੈਣਾ ਤਾਂ ਉਹ ਵੀ ਚੱਲੂਗਾ। ਜਿਹੜਾ ਤੁਹਾਨੂੰ ਸਹੀ ਲੱਗਦਾ, ਤੁਸੀਂ ਆਪਣਾ ਲੈ ਸਕਦੇ ਹੋ। ਇਹਦਾ ਨੰਬਰ ਰਹੂਗਾ ਜੀ 43, 43 ਨੰਬਰ ਸੂਟ ਰਹੂਗਾ ਇਹ ਵਾਲਾ। ਐਂਡ ਨੈਕਸਟ ਪ੍ਰਿੰਟ ਹੈਗਾ ਵਾ ਫੋਇਲ ਪ੍ਰਿੰਟ, ਬਹੁਤ ਹੀ ਪਿਆਰਾ ਜਿਹਾ, ਬਹੁਤ ਹੀ ਸੋਹਣਾ ਜਿਹਾ ਪ੍ਰਿੰਟ ਆ ਇਹ। ਜਿਹੜੀਆਂ ਭੈਣਾਂ ਨੇ ਫਰਸ਼ੀ ਸਲਵਾਰਾਂ ਬਣਾਉਣੀਆਂ ਤਾਂ ਆਹ ਵਾਲਾ ਪ੍ਰਿੰਟ ਵੀ ਬਹੁਤ ਸੋਹਣਾ ਲੱਗੂਗਾ। ਇਦਾਂ ਦੇ ਪ੍ਰਿੰਟਾਂ ਦੇ ਨਾਲ ਹੀ ਫਰਸ਼ੀ ਸਲਵਾਰਾਂ ਬਣ ਰਹੀਆਂ ਨੇ। ਸੋ ਇਹਨਾਂ ਚੋਂ ਜਿਹੜੀ ਮਰਜ਼ੀ ਦੀ ਬਣਾ ਸਕਦੇ ਹੋ। ਕੱਪੜਾ ਵੀ ਫਾਈਨ ਆ ਤੇ ਸੋਹਣੇ ਵੀ ਬਹੁਤ ਲੱਗਦੇ ਨੇ, ਹਨਾ, ਕਿਉਂਕਿ ਇਹਨਾਂ ਦੀਆਂ ਡਰੈਸਸ ਵਗੈਰਾ ਬਣਦੀਆਂ ਨੇ ਤਾਂ ਬਹੁਤ ਸੋਹਣੇ ਲੱਗਦੇ ਨੇ। ਇਹਨੂੰ ਵੀ ਤੁਸੀਂ ਆਲ ਓਵਰ ਲੈਣਾ, ਆਲ ਓਵਰ ਲੈ ਲਓ, ਮੈਚਿੰਗ ਬਲੈਕ ਦੇ ਨਾਲ ਲੈਣੀ ਆ, ਮੈਚਿੰਗ ਲੈ ਲਓ। ਨੰਬਰ ਰਹੂਗਾ ਜੀ 44, 44 ਨੰਬਰ ਇਹ ਸੂਟ ਰਹੂਗਾ ਜੀ। ਨੈਕਸਟ ਵਾਲਾ ਆ ਗਿਆ ਲਾਈਟ ਪਿੰਕ ਸ਼ੇਡ। ਇਹਦੇ ਨਾਲ ਮਿਲੂਗੀ ਤੁਹਾਨੂੰ ਸ਼ਰਟ ਜੀ ਇਦਾਂ। ਇਦਾਂ ਰਹੂਗੀ ਇਹਦੀ ਸ਼ਰਟ। ਇਹ ਵੀ ਸੂਟ ਬਹੁਤ ਪਿਆਰਾ। ਨੰਬਰ ਰਹੂਗਾ ਜੀ 45, 45 ਨੰਬਰ ਸੂਟ ਰਹੂਗਾ। ਨੈਕਸਟ ਵਾਲਾ ਲਾਸਟ ਸੂਟ ਆ ਮੇਰਾ, ਨੰਬਰ ਰਹੂਗਾ ਜੀ 46 ਤੇ ਨਿੱਕੀ ਬੂਟੀ ਦਾ ਡਿਜ਼ਾਈਨ ਆ ਇਹ, ਪੀਚ ਕਲਰ ਦੇ ਉੱਪਰ ਆ, ਨਿੱਕੀ ਬੂਟੀ ਦਾ ਡਿਜ਼ਾਈਨ ਆ। ਪੀਚ ਬਾਟਮ ਵੀ ਚੱਲਦੀ ਆ, ਬਾਟਮ ਆਪਣੇ ਕੋਲ ਇਹਨਾਂ ਨਾਲ ਹੈਗੀਆਂ ਨੇ, ਜਿੰਨੀਆਂ ਮਰਜ਼ੀ ਕਟਵਾ ਲਿਓ। ਤੇ ਨਿੱਕੀ ਬੂਟੀ ਦਾ ਡਿਜ਼ਾਈਨ ਆ, ਆਲ ਓਵਰ ਲੈਣਾ ਆਲ ਓਵਰ ਲੈ ਲਿਓ, ਕੰਟਰਾਸਟ ਲੈਣਾ ਤਾਂ ਦੋ ਸੂਟ ਬਣ ਜਾਣਗੇ, ਕੰਟਰਾਸਟ ਲੈ ਲਿਓ। ਨੰਬਰ ਰਹੂਗਾ ਜੀ 46। ਇੱਕ ਆਹ ਵਾਲੀ ਕੁੜਤੀ ਆ, ਜਿਹੜੀ ਭੈਣ ਨੇ ਤਾਂ ਮੈਚਿੰਗ ਕਰਾਉਣੀ ਹੈ ਤਾਂ ਬਲੂ ਬਾਟਮ ਵੀ ਹੈਗੀ ਆ, ਨੀਚੇ ਬਲੂ ਆਪਾਂ ਲਗਾਈ ਆ ਕਿਸੇ ਸੂਟ ਦੇ ਨਾਲ। ਇਹਨਾਂ ਦੀਆਂ ਬਾਟਮਸ ਵੀ ਸਾਡੇ ਕੋਲ ਹੈਗੀਆਂ ਨੇ। ਤੇ ਜੇ ਤਾਂ ਤੁਸੀਂ ਇਹਨਾਂ ਨਾਲ ਬਾਟਮ ਲਗਵਾਉਣੀ ਹੋਈ ਬਲੂ ਤਾਂ ਬਲੂ ਦਾ ਕੰਟਰਾਸਟ ਕਰ ਲਿਓ। ਜੇ ਤੁਸੀਂ ਸਿੰਪਲ ਵਾਈਟ ਕੱਲੀ ਕੁੜਤੀ ਮੰਗਵਾਉਣੀ ਆ, ਕੁੜਤੀ ਮੰਗਵਾ ਲਿਓ, ਜਿਵੇਂ ਤੁਹਾਨੂੰ ਸਹੀ ਲੱਗੂਗਾ ਲੈ ਲਿਓ। ਪਰ ਇੱਕ ਗੱਲ ਜ਼ਰੂਰ ਆ, ਜ਼ਰੂਰ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ। ਜਦੋਂ ਕੁੜਤੀ ਮੰਗਾਉਂਗੇ ਨਾ, ਜਿਵੇਂ ਦੁਪੱਟਾ ਕੱਲਾ ਮੰਗਾਉਂਦੇ ਹੋ, ਕੋਰੀਅਰ ਤੁਹਾਡਾ ਐਕਸਟਰਾ ਹੋਊਗਾ, ਕੋਰੀਅਰ ਅਸੀਂ ਨਹੀਂ ਵਿੱਚ ਇਨਕਲੂਡ ਕਰਾਂਗੇ। ਜੇ ਪੂਰਾ ਸੂਟ ਆਉਂਦਾ ਤੁਹਾਡਾ ਮੈਚਿੰਗ ਦੇ ਨਾਲ ਜਾਂ ਤੁਸੀਂ ਦੋ ਕੁੜਤੀਆਂ ਮੰਗਾਉਂਦੇ ਹੋ ਤਾਂ ਉਸੇ ਰੇਟ ਦੇ ਵਿੱਚ ਆਊਗਾ। ਪਰ ਜੇ ਤੁਸੀਂ ਸਿੰਗਲ ਕੁੜਤੀ ਮੰਗਾਓਗੇ ਤਾਂ ਉਹਦੇ ਕੋਰੀਅਰ ਚਾਰਜਿਸ ਐਕਸਟਰਾ ਹੋਣਗੇ, ਕਿਉਂਕਿ ਲੈਸ ਦੇ ਵਿੱਚ ਵੀਡੀਓ ਜਾ ਰਹੀ ਆ, ਬਿਲਕੁਲ ਲੈਸ ਦੇ ਵਿੱਚ ਅਸੀਂ ਪਾਈ ਆ, ਸਟਾਕ ਕਲੀਅਰ ਦੇ ਵਿੱਚ, ਠੀਕ ਹੈ ਜੀ। ਤੇ ਜਿਵੇਂ ਵੀ ਤੁਹਾਡੇ ਆਰਡਰ ਹੋਏ ਤਾਂ ਤੁਸੀਂ ਆਪਣੀ ਫਟਾਫਟ ਆਰਡਰ ਕਰ ਲਿਓ। ਨੰਬਰ ਇਹਦਾ ਰਹੂਗਾ 47, 47 ਨੰਬਰ ਸੂਟ ਰਹੂਗਾ ਇਹ, ਠੀਕ ਹੈ ਜੀ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ ਕਲੈਕਸ਼ਨ ਕਿੱਦਾਂ ਦੀ ਲੱਗੀ ਜੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।